ਬਸੰਤ ਮਹੱਲਾ ਪੰਜਵਾ। ਜੀ ਪ੍ਰਾਣ ਤੁਮ ਪਿੰਡ ਦੀਨ।
ਹਾਂ, ਤੁਮ ਪਿੰਡ ਦੀਨ, ਦਦ, ਹਾਂ, ਪਿੰਡ ਦੀਨ, ਦੱਦੇ ਦੇ ਹਲੰਤ ਨਹੀਂ ਲਾਉਣਾ, ਨੰਨੇ ਦੇ ਲਾਉਣਾ, ਦੀਨ।
ਪਿੰਡ
ਮੁਗਧ ਸੁੰਦਰ ਧਾਰ ਜੋਤ ਕੀਨ। ਸਭ ਜਾਚਕ ਪ੍ਰਭ ਤੁਮ ਦਇਆਲ। ਨਾਮ ਜਪਤ ਹੋਵਤ ਨਿਹਾਲ। ਮੇਰੇ ਪ੍ਰੀਤਮ ਕਾਰਨ ਕਰਨ ਜੋਗ। ਹਉ ਪਾਵੋ ਤੁਮ ਤੇ ਸਗਲ ਥੋਕ।
ਹਉ ਪਾਵੋ ਤੁਮ ਤੇ ਸਗਲ ਥੋਕ।
ਤੂੰ ਪਾਵੋ।
ਹਾਂਜੀ, ਵਿਸਰਾਮ।
ਰਹਾਉ। ਨਾਮ ਜਪਤ ਹੋਵਤ ਉਧਾਰ। ਨਾਮ ਜਪਤ ਸੁਖ ਸਹਿਜ ਸਾਰ। ਨਾਮ ਜਪਤ ਪਤ ਸੋਭਾ ਹੋਏ। ਨਾਮ ਜਪਤ ਬਿਗਣ ਨਾਹੀ ਕੋਏ। ਜਾ ਕਾਰਣ ਇਹ ਦੁਲਭ ਦੇਹ। ਸੋ ਬੋਲ ਮੇਰੇ ਪ੍ਰਭੂ ਦੇਹ। ਸਾਧ ਸੰਗਤ ਮਹਿ ਇਹੋ ਬਿਸਰਾਮ। ਸਦਾ ਹਿਰਦੈ ਜਪੀ ਪ੍ਰਭ ਤੇਰੋ ਨਾਮ। ਤੁਝ ਬਿਨ ਦੂਜਾ ਕੋਇ ਨਾਹਿ। ਸਭ ਤੇਰੋ ਖੇਲ ਤੁਝ ਮਾਹਿ ਸਮਾਹਿ।
ਹਾਂ, ਸਭ ਤੇਰੋ ਖੇਲ, ਇੱਥੇ ਵਿਸਰਾਮ ਲਾਉਣਾ ਹੈ। ਤੁਝ ਮਾਹਿ ਸਮਾਹਿ, ਇਹ ਮਾਹਿ ਪਾਠ ਹੈ, ਇੱਥੇ ਪੋਥੀਆਂ 'ਚ ਮਹਿ ਛਪਿਆ ਹੋਇਆ ਸੀ।
ਮੈਂ ਛਪਿਆ ਜੀ।
ਮਾਹਿ ਪਾਠ ਸੁੱਧ ਪਾਠ ਹੈ, ਮੰਮੇ ਕੰਨਾ ਹਾਹੀ ਸਿਆਰੀ।
ਅੰਮੇ ਨੂੰ ਕਰਨਾ।
ਜਿਉ ਭਾਵੈ ਤਿਉ ਰਾਖ ਲੇ। ਸੁਖ ਨਾਨਕ ਪੂਰਾ ਗੁਰ ਮਿਲੇ।
ਬਸੰਤ ਮਹੱਲਾ ਪੰਜਵਾ। ਪ੍ਰਭ ਪ੍ਰੀਤਮ ਮੇਰਾ ਸੰਗ ਰਾਏ, ਜਿਸਹਿ ਦੇਖ ਹਉ ਜੀਵਾ ਮਾਇ। ਜਾ ਕੈ ਸਿਮਰਨ ਦੁਖ ਨ ਹੋਏ, ਕਰ ਦਇਆ ਮਿਲਾਵਹੁ ਕਰ ਦਇਆ ਮਿਲਾਵਹੁ ਤਿਸਹਿ ਮੋਹਿ।
ਕਰ ਦਇਆ,
ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ, ਜੀਉ ਪ੍ਰਾਨ
ਜੀਉ ਪ੍ਰਾਨ,
ਜੀਉ ਪ੍ਰਾਨ ਸਭ ਤੇਰੋ ਧਨ। ਰਹਾਉ। ਜਾ ਕਉ ਖੋਜਹਿ ਸੁਰ ਨਰ ਦੇਵ, ਮੋਨ ਜਾਨ ਸੇਖ ਨ ਲਹੈ ਭੇਵ। ਜਾ ਕੀ ਗਾਤ ਮਿਤ ਕਹੀ ਨ ਜਾਏ, ਘਾਟ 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 ਰਹਿਆ ਸਮਾਏ।
ਹਾਂ, ਘਾਟ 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 ਘਾਟ, ਇੱਥੇ ਵਿਸਰਾਮ ਲਾਉਣਾ ਹੈ। ਰਹਿਆ ਸਮਾਏ।
ਜਾ ਕੇ ਭਗਤ ਆਨੰਦ ਮੈਂ।
ਇਹ ਆਨੰਦ ਮੈਂ ਸੰਬੰਧਕ ਪਾਠ ਹੈ, ਇਸ ਨੂੰ ਮੈਂ ਬੋਲਣਾ ਹੈ, ਮੈਂ ਨਹੀਂ ਕਹਿਣਾ ਹੈ।
ਜਾ ਕੇ ਭਗਤ ਕੋ ਨਾਹੀ ਖੈ, ਜਾ ਕੇ ਭਗਤ ਕੋ ਨਾਹੀ ਭੈ, ਜਾ ਕੇ ਭਗਤ ਕੋ ਸਦਾ ਜੈ। ਕੌਣ ਉਪਮਾ ਤੇਰੀ ਕਹੀ ਜਾਏ, ਸੁਖ ਦਾਤਾ ਸੁਖ ਦਾਤਾ ਪ੍ਰਭ ਰਹਿਓ ਸਮਾਏ।
ਪ੍ਰਭ
ਨਾਨਕ ਜਾਚੈ ਏਕ ਦਾਨ, ਕਰ ਕਿਰਪਾ ਮੋਹਿ ਦੇਹੋ ਨਾਮ।
ਬਸੰਤ ਮਹੱਲਾ ਪੰਜਵਾ। ਮਿਲ ਪਾਣੀ ਜਿਉ ਹਰੇ ਬੂਟ, ਸਾਧ ਸੰਗਤ ਤਿਉ ਹਉਮੈ ਛੂਟ। ਜੈਸੀ ਦਾਸੇ ਧੀਰ ਮੀਰ, ਤੈਸੇ ਉਧਾਰਨ ਗੁਰਹਿ ਪੀਰ। ਤੁਮ ਦਾਤੇ ਪ੍ਰਭ ਦੇਨ ਹਾਰ, ਨਿਮਖ ਨਿਮਖ ਤਿਸ ਨਮਸਕਾਰ। ਰਹਾਉ। ਜਿਸਹਿ ਪ੍ਰਾਪਤ ਸਾਧ ਸੰਗ, ਤਿਸ ਜਨ ਲਾਗਾ ਪਾਰ ਬ੍ਰਹਮ ਰੰਗ। ਤੇ ਬੰਧਨ ਤੇ ਭਏ ਮੁਕਤ, ਭਗਤ ਅਰਾਧਹਿ ਜੋਗ ਜੁਗਤ। ਨੇਤਰ ਸੰਤੋਖੇ ਦਰਸ ਪੇਖ, ਰਸਨਾ ਗਾਏ ਗੁਣ ਅਨੇਕ। ਤ੍ਰਿਸ਼ਨਾ ਬੂਝੀ ਗੁਰ ਪ੍ਰਸਾਦ।
ਤ੍ਰਿਸ਼ਨਾ ਬੂਝੀ, ਇਹ ਪੋਲਾ ਬੋਲਣਾ, ਬੂਝੀ ਨਹੀਂ ਕਹਿਣਾ ਕਸ ਕੇ। ਤ੍ਰਿਸ਼ਨਾ ਬੂਝੀ ਗੁਰ ਪ੍ਰਸਾਦ।
ਤ੍ਰਿਸ਼ਨਾ ਬੂਝੀ ਗੁਰ ਪ੍ਰਸਾਦ। ਮਨ ਆਗਾਨਾ ਹਰ ਰਸਹਿ ਸਵਾਦ। ਸੇਵਕ ਲਾਗੋ ਚਰਨ ਸੇਵ, ਆਦਿ ਪੁਰਖ ਅਪਰੰਪਰ ਦੇਵ। ਸਗਲ ਉਧਾਰਨ ਤੇਰੋ ਨਾਮ, ਨਾਨਕ ਪਾਇਓ।
ਪਾਇਓ, ਨਾਨਕ ਪਾਇਓ।
ਨਾਨਕ ਪਾਇਓ ਇਹੋ ਨਿਧਾਨ।
ਬਸੰਤ ਮਹੱਲਾ ਪੰਜਵਾ। ਤੁਮ ਵੱਡ ਦਾਤੇ ਦੇ ਰਹੇ, ਜੀ ਪ੍ਰਾਨ ਮਹਿ ਰਵ ਰਹੇ। ਦੀਨੇ ਸਗਲੇ ਭੋਜਨ ਖਾਨ, ਮੋਹ ਨਿਰਗੁਣ ਇਕ ਗੁਣ ਨ ਜਾਨ। ਹਉ ਕਛੂ ਨ ਜਾਣੋ ਤੇਰੀ ਸਾਰ, ਤੂੰ ਕਰ ਗਾਤ ਮੇਰੀ ਪ੍ਰਭ ਦਇਆਰ। ਰਹਾਉ। ਜਾਪ ਨ ਤਾਪ ਨ ਕਰਮ ਕੀਤ, ਆਵੈ ਨਾਹੀ ਕਛੂ ਰੀਤ। ਮਨ ਮਹਿ ਰਾਖੋ ਆਸ ਏਕ, ਨਾਮ ਤੇਰੇ ਕੀ ਤਰੋ ਟੇਕ। ਸਰਬ ਕਲਾ ਪ੍ਰਭ ਤੁਮ ਪ੍ਰਬੀਨ, ਅੰਤ ਨ ਪਾਵਹਿ ਜਲਹਿ ਮੀਨ। ਅਗਮ ਅਗਮ ਊਚਹਿ ਤੇ ਊਚ, ਹਮ ਥੋਰੇ ਤੁਮ ਬਹੁਤ ਮੂਚ, ਜੇਨ ਤੂੰ ਧਿਆਇਆ ਸੇ ਗਨੀ, ਜੇਨ ਤੂੰ ਪਾਇਆ ਸੇ ਧਨੀ, ਜੇਨ ਤੂੰ ਸੇਵਿਆ ਸੁਖੀ ਸੇ, ਸੰਤ ਸਰਣ ਨਾਨਕ ਪਰੇ।
ਬਸੰਤ ਮਹੱਲਾ ਪੰਜਵਾ। ਤਿਸ ਤੂੰ ਸੇਵ ਜਿਨ ਤੂੰ ਕੀਆ।
ਤਿਸ ਤੂੰ ਸੇਵ ਜਿਨ ਤੂੰ ਕੀਆ, ਤਿਸ ਤੂੰ ਜਿਨ ਤੂੰ ਨਹੀਂ ਕਹਿਣਾ।
ਤਿਸ ਅਰਾਧ ਜਿਨ ਜੀਉ ਦੀਆ। ਤਿਸ ਕਾ ਚਾਕਰ ਹੋਹਿ ਫਿਰ ਡਾਨ ਨਾ ਲਾਗੈ।
ਫਿਰ ਡਾਨ ਨਾ ਲਾਗੈ।
ਤਿਸ ਕੀ ਕਰ ਪੋਤਦਾਰੀ ਫਿਰ ਦੂਖ ਨਾ ਲਾਗੈ। ਏਵਡ ਭਾਗ ਹੋਹਿ ਜਿਸ ਪ੍ਰਾਣੀ ਸੋ ਪਾਏ ਇਹੋ ਪਦ ਨਿਰਬਾਣੀ। ਰਹਾਉ। ਦੂਜੀ ਸੇਵਾ ਜੀਵਨ ਬਿਰਥਾ ਕਛੂ ਨਾ ਹੋਈ ਹੈ ਪੂਰਨ ਅਰਥਾ। ਮਾਨਸ ਸੇਵਾ ਖਰੇ ਦੁਹੇਲੀ ਖਰੀ ਦੁਹੇਲੀ
ਖਰੀ ਦੁਹੇਲੀ, ਦੁਹੇਲੀ ਔਂਕੜ ਲਾ ਕੇ।
ਮਾਨਸ ਸੇਵਾ ਖਰੀ ਦੁਹੇਲੀ, ਸਾਧ ਕੀ ਸੇਵਾ ਸਦਾ ਸੁਹੇਲੀ। ਜੇ ਲੋੜਹਿ ਸਦਾ ਸੁਖ ਭਾਈ, ਸਾਧੂ ਸੰਗਤ ਗੁਰਹਿ ਬਤਾਈ। ਊਹਾ ਜਪੀਐ ਕੇਵਲ ਨਾਮ, ਸਾਧੂ ਸੰਗਤ ਪਾਰਗ੍ਰਾਮ। ਸਗਲ ਤਤ ਮਹਿ ਤਤ ਗਿਆਨ, ਸਰਬ ਧਿਆਨ ਮਹਿ ਏਕ ਧਿਆਨ। ਹਰ ਕੀਰਤਨ ਮਹਿ ਊਤਮ ਧੁਨਾ, ਨਾਨਕ ਗੁਰ ਮਿਲ ਗਾਏ ਗੁਣਾ।
ਬਸੰਤ ਮਹੱਲਾ ਪੰਜਵਾ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਇ। ਜਿਸ ਅਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। RAM RAM ਬੋਲ RAM RAM।
ਹਾਂਜੀ, ਰਾਮ ਰਾਮ ਬੋਲ, ਇੱਥੇ ਵਿਸਰਾਮ ਹੈ। ਰਾਮ ਰਾਮ
ਤਿਆਗਹੁ ਮਨ ਕੇ ਸਗਲ ਕਾਮ। ਰਹਾਉ।
ਤਿਆਗੋ ਪਦ ਤੇ ਵਿਸਰਾਮ ਹੈ।
ਜਿਸ ਕੇ ਧਾਰੇ ਧਰਨ ਆਕਾਸ, ਘਾਟ ਘਾਟ ਜਿਸ ਕਾ ਹੈ ਪਰਗਾਸ।
ਘਾਟ ਘਾਟ ਤੇ ਲਾ ਦੋ, ਘਾਟ ਘਾਟ ਜਿਸ ਕਾ ਹੈ ਪ੍ਰਗਾਸ।
ਘਾਟ ਘਾਟ ਜਿਸ ਕਾ ਹੈ ਪ੍ਰਗਾਸ। ਜਿਸ ਸਿਮਰਤ ਪਤਿਤ ਪੁਨੀਤ ਹੋਏ।
ਹਾਂਜੀ, ਜਿਸ ਸਿਮਰਤ ਇੱਥੇ ਵਿਸਰਾਮ ਲਾਉਣਾ ਹੈ। ਪਤਿਤ ਇੱਥੇ ਯਮਕ ਲਾ ਕੇ ਬੋਲਣਾ ਹੈ। ਪਤਿਤ ਪੁਨੀਤ ਹੋਏ।
ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਉਪਰ ਕਰਮ।
ਜਿਸ ਕੋ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲੱਗੋ ਸੇਵ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਾਤ ਮਿਤ ਕਹੀ ਨ ਜਾਏ, ਨਾਨਕ ਜਨ ਹਰ ਹਰ ਧਿਆਏ।
ਨਾਨਕ ਪਦ ਤੇ ਵਿਸਰਾਮ ਲਾ ਦੇਣਾ। ਨਾਨਕ ਜਨ ਹਰ ਹਰ ਧਿਆਏ।
ਬਸੰਤ ਮਹੱਲਾ ਪੰਜਵਾ। ਮਨ ਤਨ ਭੀਤਰ ਲਾਗੀ ਪਿਆਸ, ਗੁਰ ਦਇਆਲ ਪੂਰੀ ਮੇਰੀ ਆਸ। ਕੇਲ ਵਿਖ ਕਾਟੇ ਸਾਧ ਸੰਗ, ਨਾਮ ਜਪਿਓ ਹਰ ਨਾਮ ਰੰਗ। ਗੁਰ ਪ੍ਰਸਾਦ ਬਸੰਤ ਬਨਾ, ਚਰਨ ਕਮਲ ਹਿਰਦੈ ਉਰ ਧਾਰੇ। ਸਦਾ ਸਦਾ ਹਰ ਜਸ ਸੁਨਾ। ਰਹਾਉ। ਸਮਰੱਥ ਸੁਆਮੀ ਕਾਰਨ ਕਰਨ, ਮੋਹ ਅਨਾਥ ਪ੍ਰਭ ਤੇਰੀ ਸਰਣ। ਜੀ ਜੰਤ ਤੇਰੇ ਆਧਾਰ, ਕਰ ਕਿਰਪਾ ਪ੍ਰਭ ਲੇਹ ਨਿਸਤਾਰ।
ਹਾਂਜੀ, ਕਰ ਕਿਰਪਾ ਇੱਥੇ ਵਿਸਰਾਮ ਲਾਉਣਾ। ਪ੍ਰਭ ਲੇਹ ਨਿਸਤਾਰ।
ਭਵ ਖੰਡਨ ਦੁਖ ਨਾਸ ਦੇਵ, ਸੁਰ ਨਰ ਮੋਨ ਜਨ ਤਾ ਕੀ ਸੇਵ। ਧਰਨ ਆਕਾਸ ਜਾ ਕੀ ਕਲਾ ਮਾਹਿ, ਤੇਰਾ ਦੀਆ ਸਭ ਜੰਤ ਖਾਹਿ। ਅੰਤਰਜਾਮੀ ਪ੍ਰਭ ਦਇਆਲ, ਆਪਣੇ ਦਾਸ ਕਉ ਨਦਰ ਨਿਹਾਲ। ਕਰ ਕਿਰਪਾ ਮੋਹਿ ਦੇਹੁ ਦਾਨ, ਜਪ ਜੀਵੈ ਨਾਨਕ ਤੇਰੋ ਨਾਮ।
ਜਪ ਜੀਵੈ ਨਾਨਕ ਤੇਰੋ ਨਾਮ।